ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਸਭ ਦੇ ਪਸੰਦ ਦੇ ਸੂਟ ਲੈ ਕੇ ਆਏ ਹਾਂ ਤੇ ਜਲਦੀ ਸੇਲ ਹੋਣ ਵਾਲੇ ਸੂਟ ਨੇ ਜਿਹੜੇ, ਉਹ ਵਾਲੇ ਸੂਟ ਲੈ ਕੇ ਆਏ ਹਾਂ। ਇਹਨਾਂ ਸੂਟਾਂ ਨੂੰ ਤੁਸੀਂ ਘਰ ਪਾ ਸਕਦੇ ਹੋ ਜਾਂ ਅਗਰ ਤੁਸੀਂ ਡੇਲੀ ਦੀ ਤੁਹਾਡੀ ਜੌਬ ਆ ਤਾਂ ਮਤਲਬ ਰੂਟੀਨ 'ਚ ਤੁਸੀਂ ਪਾ ਸਕਦੇ ਹੋ ਇਹਨਾਂ ਨੂੰ। ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਤੇ ਸਟੱਫ ਵੀ ਬਹੁਤ ਅੱਛਾ ਹੈ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ ਨਹੀਂ ਹਾਂ, ਜਸਟ ਇਹ ਸੂਟ ਮੈਂ ਇੱਕ ਇੱਕ ਕੱਢ ਕੇ ਰੱਖਿਆ ਹੋਇਆ। ਇੱਕ ਇੱਕ ਸੂਟ ਦੇ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਚਾਰ ਸੂਟ ਮਿਲ ਜਾਣਗੇ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਪਹਿਲਾਂ ਤਾਂ ਕਲੈਕਸ਼ਨਾਂ ਦਿਖਾ ਦਈਏ ਜੀ। ਹੁਣ ਮੈਂ ਇੱਕ ਸੂਟ ਤੁਹਾਨੂੰ ਖੋਲ ਕੇ ਦਿਖਾਵਾਂਗੀ ਤੇ ਸੇਮ ਦੇ ਵਿੱਚ ਦੇਖੋ ਆਪਣੇ ਕੋਲ ਤਿੰਨ ਸੂਟ ਹੈਗੇ ਆ। ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਕਿਸੇ 'ਚ ਤਿੰਨ ਤੇ ਕਿਸੇ 'ਚ ਚਾਰ ਸੂਟ ਐਵੇਂ ਮਿਲ ਜਾਣਗੇ। ਕੁਆਂਟੀਟੀ ਪੂਰੀ ਹੈ, ਕੁਆਂਟੀਟੀ ਨਾਲ ਕੋਈ ਕੰਪਰੋ ਨਹੀਂ ਹੈਗਾ ਜੀ, ਠੀਕ ਹੈ। ਤੇ ਕਲੈਕਸ਼ਨ ਵੀ ਬਹੁਤ ਵਧੀਆ ਹੈ ਤੇ ਪ੍ਰਾਈਸ ਰਹੇਗਾ ਜੀ ਇਹਨਾਂ ਸੂਟਾਂ ਦਾ 1000। ਇਹ ਵਰਕ ਵਾਲੇ ਸੂਟ ਮਿਲਣਗੇ ਤੁਹਾਨੂੰ ਅੱਜ, ਕਿਸੇ 'ਚ ਵਰਕ ਹੈ, ਕਿਸੇ 'ਚ ਨਹੀਂ ਹੈ ਤੇ ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਕਲੈਕਸ਼ਨ ਬਹੁਤ ਸੋਹਣੀ ਰਹਿਣੇ ਵਾਲੀ ਹੈ। ਤੁਸੀਂ ਰੂਟੀਨ 'ਚ ਹਰ ਰੋਜ਼ ਸੂਟ ਪਾਈ ਜਾਓ, ਖੋਲੀ ਜਾਓ, ਇੱਦਾਂ ਦੇ ਸੂਟ ਨੇ ਜਿਹੜੇ ਇਹ ਤੇ ਸਟੱਫ ਬਹੁਤ ਜ਼ਿਆਦਾ ਫਾਈਨ ਆ। ਜੇ ਤੁਸੀਂ ਕਿਸੇ ਨੂੰ ਦਿੰਦੇ ਲੈਂਦੇ ਹੋ ਵੀ ਤਾਂ ਉਹ ਕੋਈ ਰੱਖੇਗਾ ਨਹੀਂ ਇਹਨੂੰ, ਅੱਗੇ ਨਹੀਂ ਚਲਾਏਗਾ, ਹਰੇਕ ਹੀ ਕੋਈ ਸਟਿਚ ਕਰਵਾ ਕੇ ਪਾਏਗਾ, ਕਿਉਂਕਿ ਸਟੱਫ ਬਹੁਤ ਸੋਹਣਾ ਹੈ ਤੇ ਹਰ ਇੱਕ ਦੇ ਪਸੰਦ ਆਉਣੇ ਵਾਲਾ ਹੈ। ਤੁਸੀਂ ਇਹਨਾਂ ਦੇ ਵਰਕ, ਕਲਰ, ਡਿਜ਼ਾਈਨ ਸਾਰਾ ਦੇਖ ਸਕਦੇ ਹੋ। ਸਟੱਫ ਤਾਂ ਤੁਹਾਨੂੰ ਜਦੋਂ ਤੁਹਾਡੇ ਪਾਸ ਜਾਏਗਾ ਉਸ ਟਾਈਮ ਪਤਾ ਲੱਗੇਗਾ। ਬਹੁਤ ਸੋਹਣਾ ਸਟੱਫ ਹੈ ਜੀ। ਇਹ ਹੈਗਾ ਕਰੀਮ ਕਲਰ ਦੇ ਉੱਪਰ ਬਹੁਤ ਪਿਆਰਾ ਜਿਹਾ ਪ੍ਰਿੰਟ, ਡਿਜੀਟਲ ਪ੍ਰਿੰਟਿੰਗ ਆ ਤੇ ਜਿਹੜੇ ਪ੍ਰਿੰਟ ਨੇ ਇਹਨਾਂ ਨੂੰ ਫਰੰਟ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਦੇ ਨਾਲ। ਬਾਹਾਂ ਤੇ ਵੀ ਤੁਹਾਨੂੰ ਇਦਾਂ ਪ੍ਰਿੰਟ ਮਿਲ ਜਾਏਗਾ। ਪ੍ਰੋਪਰ 2.5 ਮੀਟਰ ਦੀ ਸ਼ਰਟ ਰਹੇਗੀ। ਸੇਮ ਪ੍ਰਿੰਟ ਬੈਕ ਸਾਈਡ ਤੇ ਰਹੂਗਾ ਜੀ। ਬੈਕ ਦਾ ਪ੍ਰਿੰਟ ਆ ਜਿਹੜਾ ਉਹ ਹਾਈਲਾਈਟ ਨਹੀਂ ਹੈਗਾ, ਫਰੰਟ ਦਾ ਪ੍ਰਿੰਟ ਹਾਈਲਾਈਟ ਆ। ਇਹਨਾਂ ਦੇ ਵਿੱਚ ਤੁਹਾਨੂੰ 2.5 ਮੀਟਰ ਦੀ ਸਲਵਾਰ ਮਿਲ ਜੇਗੀ ਪਲੇਨ, ਠੀਕ ਹੈ। ਇਹ ਸਲਵਾਰ ਹੈ ਜੀ 2.5 ਮੀਟਰ ਦੀ। ਪਸ਼ਮੀਨੇ ਦੇ ਸੂਟ ਨੇ ਇਹ, ਬਹੁਤ ਸੋਹਣੇ ਜੇ, ਠੰਡ ਵਿੱਚ ਪੈਣ ਵਾਲੇ ਸੂਟ ਨੇ। ਤੇ ਇਦਾਂ ਮਿਲ ਜਾਣਗੇ ਜੀ ਸ਼ਾਲ। ਇਹ ਸ਼ਾਲ ਨੇ, ਜੇ ਆਪਾਂ ਸਰਦੀ 'ਚ ਬਹੁਤ ਲੰਮੇ ਚੌੜੇ ਜੇ ਵੀ ਸ਼ਾਲ ਲੈਂਦੇ ਹਾਂ ਤਾਂ ਵੀ ਨਹੀਂ ਸਾਂਭੇ ਜਾਂਦੇ ਹੈਗੇ, ਮਤਲਬ ਲੰਬਾਈ ਪੂਰੀ ਰਹੇਗੀ, ਥੋੜ੍ਹੀ ਜਿਹੀ ਚੌੜਾਈ ਸ਼ਾਲਾਂ ਦੀ ਘੱਟ ਜਾਂਦੀ ਹੈ। ਸਟਾਲ ਨਹੀਂ ਹੈਗਾ, ਸ਼ਾਲ ਆ, ਠੀਕ ਹੈ। ਤੇ ਇਦਾਂ ਦੀ ਲੁੱਕ ਹੈ ਜੀ। ਬ੍ਰਾਂਡਡ ਪੀਸ ਰਹਿਣਗੇ ਸਾਰੇ ਤੇ ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 1000, 1000 ਦਾ ਸੂਟ ਆ। ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਹਰੇਕ ਡਿਜ਼ਾਈਨ 'ਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਜਿਹੜਾ ਇਹਦਾ ਸੈਕਿੰਡ ਕਲਰ ਆ ਉਹ ਤੁਹਾਨੂੰ ਇਹ ਸਕਾਈ ਸਲਵਾਰ ਵਾਲਾ ਮਿਲ ਜਾਏਗਾ। ਪ੍ਰਿੰਟਿੰਗ ਸੇਮ ਰਹੇਗੀ ਜੀ, ਜੋ ਪ੍ਰਿੰਟ ਪਹਿਲੇ ਸੂਟ ਦਾ ਉਹੀ ਪ੍ਰਿੰਟ ਆ। ਇਹ ਸ਼ਾਲ ਆ ਤੇ ਵਿੱਚ ਇਹਦੇ ਸਲਵਾਰ ਆ।
ਇੱਕ ਸ਼ੇਡ ਇਹਦੇ ਵਿੱਚ ਤੁਹਾਨੂੰ ਇਹ ਮਸਟਰਡ ਟੋਨ 'ਚ ਮਿਲ ਜਾਏਗਾ। ਠੀਕ ਹੈ ਜੀ। ਇਹ ਤਿੰਨ ਕਲਰ ਨੇ ਆਪਣੇ ਕੋਲ, ਤਿੰਨਾਂ ਕਲਰਾਂ 'ਚ ਤੁਹਾਨੂੰ ਤਿੰਨ ਤਿੰਨ ਸੂਟ ਮਿਲ ਜਾਣਗੇ ਇਹ ਵਾਲੇ ਡਿਜ਼ਾਈਨ ਦੇ। ਤੁਸੀਂ ਸੇਮ ਯੈਲੋ ਕਲਰ 'ਚ ਲੈਣੇ ਆ, ਤਿੰਨ ਸ਼ੇਡ ਮਿਲ ਜਾਣਗੇ ਜੀ। ਠੀਕ ਹੈ। ਸਕਾਈ ਗ੍ਰੇ ਕਲਰ ਲੈਣਾ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਜਿਹੜਾ ਵੀ ਸੂਟ ਲੈਣਾ ਉਹਦੇ ਵਿੱਚ ਤੁਹਾਨੂੰ ਤਿੰਨ ਤਿੰਨ ਸੂਟ ਸੇਮ ਕਲਰ 'ਚ ਮਿਲ ਜਾਣਗੇ। ਟੋਟਲ ਡਿਜ਼ਾਈਨ ਦੇ ਆਪਣੇ ਕੋਲ ਇਹ 9 ਸੂਟ ਨੇ। ਠੀਕ ਹੈ ਜੀ। ਇੰਨੀਆਂ ਕੁ ਕੁਆਂਟਿਟੀਆਂ ਹੈਗੀਆਂ ਕਿ ਇੱਕ ਇੱਕ ਡਿਜ਼ਾਈਨ ਤੁਹਾਨੂੰ 9 9 10 10 ਪੀਸ ਮਿਲ ਜਾਣਗੇ। 9 9 10 10 ਨਹੀਂ, 9 ਜਾਂ 12 ਪੀਸ ਮਿਲ ਜਾਣਗੇ। ਨੈਕਸਟ ਦਿਖਾਉਂਦੇ ਆ। ਡਿਜ਼ਾਈਨਿੰਗ ਤੇ ਪ੍ਰਿੰਟਿੰਗ ਨੇ ਤਾਂ ਵੱਟ ਕੱਢੇ ਪਏ ਆ। ਹੁਣ ਤੁਹਾਨੂੰ ਦੇਖਣ ਨੂੰ ਲੁੱਕ ਇੱਦਾਂ ਲੱਗਦੀ ਹੋਏਗੀ ਜਿਹੜਾ ਆਹ ਪ੍ਰਿੰਟ ਆ ਵੀ ਕਿਤੇ ਵਰਕ ਕੀਤਾ ਹੋਇਆ। ਬਹੁਤ ਸੋਹਣੇ ਪ੍ਰਿੰਟ ਨੇ। ਇੱਦਾਂ ਦੀ ਰਹੇਗੀ ਜੀ ਪ੍ਰਿੰਟਿੰਗ। ਠੀਕ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਦੇਣ ਲੈਣ ਵਾਸਤੇ ਆਈਟਮਾਂ ਬਹੁਤ ਸੋਹਣੀਆਂ। ਇਹ ਹੈਗੀ ਆ ਸਲਵਾਰ ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਇਹਦਾ ਸ਼ਾਲ। ਸ਼ਾਲ ਦਾ ਪ੍ਰਿੰਟ ਵੀ ਇੱਕ ਨੰਬਰ ਆ, ਪੂਰਾ ਐਨ ਵਧੀਆ। ਠੀਕ ਹੈ। 2.5 ਮੀਟਰ ਦੀ ਸ਼ਾਲ ਆ ਤੇ ਇਹਦੇ ਵਿੱਚ ਵੀ ਤੁਹਾਨੂੰ ਕਲਰ ਮਸਟਰਡ, ਸੈਕਿੰਡ ਕਲਰ ਇਹਦਾ, ਤੇ ਇੱਕ ਸ਼ੇਡ ਤੁਹਾਨੂੰ ਇਹਦੇ ਵਿੱਚ, ਇਹ 'ਚ ਦੋ ਹੀ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ। ਦੋ ਕਲਰ ਨਹੀਂ ਹੈਗੇ ਇਹਦੇ ਵਿੱਚ, ਕਲਰ ਆਪਸ਼ਨ ਤੁਹਾਨੂੰ ਉਲਟਾ ਕਾਫੀ ਸਾਰੀ ਮਿਲੇਗੀ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਗ੍ਰੇ 'ਚ ਮਿਲ ਜਾਏਗਾ। ਠੀਕ ਹੈ। ਇੱਕ ਸੂਟ ਹੋਰ ਖੋਲ ਕੇ ਦਿਖਾਉਂਦੀ ਹਾਂ। ਲੁੱਕ ਬਹੁਤ ਸੋਹਣੀ ਆ ਜੀ ਸੂਟਾਂ ਦੇ, ਬਹੁਤ ਪਿਆਰੀ ਲੁੱਕ ਆ, ਡਿਜ਼ਾਈਨਿੰਗ ਹੀ ਬਹੁਤ ਸੋਹਣੀ ਆ। ਬੈਕ ਸਾਈਡ ਆ ਗਈ, ਠੀਕ ਹੈ, ਤੇ ਆ ਗਿਆ ਫਰੰਟ, ਗ੍ਰੇ ਟੋਨ ਆ ਗਈ ਤੇ ਇੱਕ ਇਹਦੇ ਵਿੱਚ ਤੁਹਾਨੂੰ ਇਹ ਬਹੁਤ ਸੋਹਣਾ ਸਕਿਨੀ ਜਿਹਾ ਸ਼ੇਡ ਆ, ਮਾਊਸ ਬੇਜ ਜਿਹਾ ਕਲਰ ਆ, ਇਹ ਮਿਲ ਜਾਏਗਾ ਜੀ। ਇਸ ਤੇ ਤਾਂ ਹੋਰ ਵੀ ਪ੍ਰਿੰਟ ਖਿੜ ਕੇ ਆਏਗਾ। ਇਹ ਵਾਲਾ ਜਿਹੜਾ ਸੂਟ ਆ, ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾਉਂਦੀ ਆ, ਸ਼ਾਲ ਇਹਦਾ ਇੱਦਾਂ। ਲਾਈਟ ਸ਼ੇਡ ਨੇ ਸਾਰੀ, ਲਾਈਟ ਸ਼ੇਡ ਤੇ ਸਾਰਿਆਂ ਤੇ ਹੀ ਪ੍ਰਿੰਟਿੰਗ ਬਹੁਤ ਉੱਭਰ ਉੱਭਰ ਕੇ ਆਉਂਦੀ ਆ। ਆਹ ਦੇਖੋ ਜੀ ਕਲਰ, ਬਹੁਤ ਸੋਹਣਾ ਸ਼ੇਡ ਆ। ਇਸ ਡਿਜ਼ਾਈਨ 'ਚ ਤੁਹਾਨੂੰ 5 ਕਲਰ ਮਿਲ ਰਹੇ ਆ। ਪੰਜਾਂ ਕਲਰਾਂ ਦੇ ਵਿੱਚ ਤੁਹਾਨੂੰ 3 ਤੋਂ 4-4 ਸੂਟ ਮਿਲ ਜਾਣਗੇ। ਤੁਸੀਂ ਸੇਮ ਲੈਣੇ ਆ, ਸੇਮ ਲੈ ਸਕਦੇ ਹੋ। ਠੀਕ ਹੈ ਜੀ। ਕਲਰ ਆਪਸ਼ਨ ਕਾਫੀ ਸਾਰੀ ਹੈਗੀ ਅੱਜ ਆਪਣੇ ਕੋਲ ਤੇ ਕੁਆਂਟਿਟੀ ਬਹੁਤ ਸਾਰੀ ਆ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਜਿਹੜੀ ਨੈਕਸਟ ਡਿਜ਼ਾਈਨਿੰਗ ਦੇਣੀ ਆ, ਉਹ ਵੀ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲ ਜਾਏਗਾ ਲਾਈਨਾਂ ਦੇ ਵਿੱਚ। ਲਾਈਨਿੰਗ 'ਚ ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ। ਤੇ ਇਹਦਾ ਸਲਵਾਰ ਦਾ ਸਟੱਫ ਆ ਗਿਆ ਤੇ ਇਹਦਾ ਸ਼ਾਲ ਦਾ ਪ੍ਰਿੰਟ ਆ ਗਿਆ। ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਆ ਜੀ ਤੇ ਕਲਰ ਬਹੁਤ ਪਿਆਰੇ ਪਿਆਰੇ ਜਿਹੇ ਆ, ਸਟੱਫ ਬਹੁਤ ਸੋਹਣਾ ਹੈ। 1000 ਇਹਨਾਂ ਸੂਟਾਂ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਦਾ ਸੈਕਿੰਡ ਕਲਰ ਆ ਪੀਚ, ਠੀਕ ਆ। ਥਰਡ ਕਲਰ ਇਹਦੇ ਵਿੱਚ ਲੈਮਨ ਤੇ ਫੋਰਥ ਕਲਰ ਆ ਜੀ ਇਹਦੇ ਵਿੱਚ ਯੈਲੋ ਤੇ ਇੱਕ ਤੁਹਾਨੂੰ ਇਹ ਗਾਜਰੀ ਸ਼ੇਡ ਮਿਲ ਜਾਏਗਾ। ਇਹ ਸਾਰੇ ਕਲਰ ਆਪਸ਼ਨ ਆ, ਬਹੁਤ ਸੋਹਣੇ ਜਿਹੇ ਕਲਰ ਨੇ ਤੇ ਪ੍ਰਾਈਸ ਹੈਗਾ ਇਹ 1000। ਜਲਦੀ ਜਲਦੀ ਬੁਕਿੰਗ ਕਰਾ ਸਕਦੇ ਹੋ ਇੱਦਾਂ ਦੇ ਸੂਟਾਂ ਦੀ। ਇਹ ਤੁਹਾਨੂੰ ਮੈਂ ਪਹਿਲਾਂ ਡਿਜ਼ਾਈਨ ਦਿਖਾ ਚੁੱਕੀ ਹਾਂ। ਇਹ ਨੀਚੇ ਪਏ ਰਹਿ ਗਏ ਤਿੰਨ ਸੂਟ। ਇਹ 'ਚ ਦੋ ਕਲਰ ਤੁਹਾਨੂੰ ਪਹਿਲਾਂ ਦਿਖਾਤੇ ਮੈਂ ਤੇ ਦੋ ਤਿੰਨ ਕਲਰ ਹੋਰ ਦਿਖਾਉਂਦੇ ਆ। ਦੇਖੋ ਜੀ ਪ੍ਰਿੰਟ, ਕਲਰ ਪ੍ਰਿੰਟ ਬਹੁਤ ਸੋਹਣੇ ਆ, ਬਹੁਤ ਪਿਆਰੇ। ਪਹਿਲਾਂ ਇਹਦੇ ਨਾਲ ਦੇ ਸੂਟ ਦਿਖਾਤੇ ਅਸੀਂ ਤੁਹਾਨੂੰ, ਬੈਕ ਜਾ ਕੇ ਤੁਸੀਂ ਦੇਖ ਸਕਦੇ ਹੋ। ਕਲਰ ਆਪਸ਼ਨ ਇਹਨਾਂ 'ਚ ਕਾਫੀ ਸਾਰੀ ਹੈਗੀ ਆ। ਪਹਿਲਾਂ ਦੋ ਤੋਂ ਤਿੰਨ ਕਲਰ ਅਸੀਂ ਤੁਹਾਨੂੰ ਦਿਖਾਤੇ ਆ। ਵੀਡੀਓ ਨੂੰ ਥੋੜ੍ਹਾ ਜਿਹਾ ਬੈਕ ਕਰੋ ਤੇ ਤੁਹਾਨੂੰ ਕਲਰ ਆਪਸ਼ਨ ਇਹਨਾਂ ਦੀ ਸਾਰੀ ਪਤਾ ਲੱਗ ਜਾਏਗੀ ਕਿਹੜੇ ਕਿਹੜੇ ਨੇ। ਤੇ ਮੇਰੇ ਖਿਆਲ 'ਚ ਤਿੰਨ ਕਲਰ ਪਹਿਲਾਂ ਦਿਖਾਏ ਆ ਤੇ ਦੋ ਕਲਰ ਇਹ ਨੇ, ਪੰਜ ਕਲਰ ਟੋਟਲ ਨੇ ਜੀ, ਠੀਕ ਹੈ। ਪ੍ਰਿੰਟਿੰਗ ਤੇ ਸਟੱਫ ਬਹੁਤ ਪਿਆਰਾ ਹੈ। ਨੈਕਸਟ ਪ੍ਰਿੰਟ ਦੇਖਿਓ, ਇੰਨੀ ਕੁ ਸੋਹਣੀ ਪ੍ਰਿੰਟਿੰਗ ਹੈ ਨਾ। ਪਹਿਲਾਂ ਤਾਂ ਬਾਜੂ ਦੇਖ ਲਓ ਜੀ, ਬਹੁਤ ਪਿਆਰਾ ਬਾਜੂ ਦਾ ਪ੍ਰਿੰਟ ਆ। ਫਿਰ ਸ਼ਰਟ ਦਾ ਦੇਖੋ, ਬਹੁਤ ਸੋਹਣੀ ਉੱਭਰ ਉੱਭਰ ਕੇ ਪ੍ਰਿੰਟਿੰਗ ਆ ਰਹੀ ਆ। ਇਹ ਫਰੰਟ ਆ, ਠੀਕ ਹੈ ਜੀ। ਫਰੰਟ ਬਹੁਤ ਪਿਆਰਾ ਸੂਟ ਦਾ, ਇਦਾਂ ਦੀ ਲੁੱਕ ਆ। ਸ਼ਾਲ ਵੀ ਦਿਖਾ ਦਈਏ। ਇਹ ਹੈਗਾ ਇਹਦਾ ਲਾਈਨ ਵਾਲਾ ਬਹੁਤ ਸੋਹਣਾ ਜਿਹਾ ਸ਼ਾਲ, ਠੀਕ ਹੈ। ਇਹ ਸ਼ਾਲ ਆ ਤੇ ਇਹਦੇ ਵਿੱਚ ਕਲਰ ਦੋ ਨੇ, ਇਹ ਕਲਰ ਹੋਰ ਵੀ ਸੋਹਣਾ ਹੈ। ਨਹੀਂ, ਇਹ 'ਚ ਤੁਹਾਨੂੰ ਕਲਰ ਦੇ ਦਿੰਦੇ ਆ ਜੀ, ਕਾਫੀ ਸਾਰੇ ਹੈਗੇ ਆ। ਇਹ 'ਚ ਇਹ ਕਲਰ ਆ, ਗ੍ਰੇ ਸ਼ੇਡ ਆ ਜਾਏਗਾ, ਇਹ 'ਚ ਗ੍ਰੇ ਸਲਵਾਰ ਆ, ਠੀਕ ਹੈ। ਇਹ 'ਚ ਵੀ ਯੈਲੋ ਹੈਗਾ, ਇਹ ਵੀ ਬਹੁਤ ਪਿਆਰਾ ਲੱਗਦਾ। ਕਲਰ ਡਿਜ਼ਾਈਨ ਸਾਰੇ ਬਹੁਤ ਸੋਹਣੇ ਸੋਹਣੇ ਜਿਹੇ ਆ। ਇੱਕ ਇਹ ਪਰਪਲ ਹੈਗਾ, ਪੰਜ ਕਲਰ ਨੇ, ਠੀਕ ਹੈ ਜੀ। ਪ੍ਰਾਈਸ 1000। ਹਾਂਜੀ, ਕੁਆਂਟੀਟੀ ਤੁਸੀਂ ਦੇਖ ਸਕਦੇ ਹੋ, ਭਰਪੂਰ ਕੁਆਂਟੀਟੀ ਆਪਣੇ ਕੋਲ ਸਾਰੀ। ਮੈਂ ਤੁਹਾਨੂੰ ਸੂਟ ਦਿਖਾ ਚੁੱਕੀ ਹਾਂ, ਇਹ ਸਾਰੇ ਕਲਰ ਪਏ ਨੇ, ਕਾਫੀ ਸਾਰੀ ਕੁਆਂਟੀਟੀ ਹੈ ਆਪਣੇ ਪਾਸ ਇਹਨਾਂ ਸੂਟਾਂ ਦੀ। ਤੁਸੀਂ ਇੱਕ ਇੱਕ ਸੂਟ ਨਾਲ ਦੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਕਲਰ ਡਿਜ਼ਾਈਨ ਸਾਰੇ ਸੇਮ ਮਿਲਣਗੇ ਜਿਹੜੇ ਜਿਹੜੇ ਮੈਂ ਤੁਹਾਨੂੰ ਦਿਖਾਏ, ਮੈਂ ਜਸਟ ਇੱਕ ਇੱਕ ਪੀਸ ਦਿਖਾਇਆ ਜੀ, ਤੇ ਬਾਕੀ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਇਹਨਾਂ ਦੇ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਤੁਹਾਡੇ ਇਹ ਵਾਲੇ, ਮਤਲਬ ਕਿ ਜੇ ਤੁਸੀਂ ਪਹਿਲਾਂ ਸਾਤੋਂ ਇਹ ਸੂਟ ਮੰਗਵਾਏ ਹੋਏ ਨੇ, ਕਾਫੀ ਸਾਰੀ ਡਿਮਾਂਡ ਰਹਿੰਦੀ ਹੈ ਇਹਨਾਂ ਸੂਟਾਂ ਦੀ। ਜੇ ਤੁਸੀਂ ਮੰਗਵਾਏ ਹੋਏ ਨੇ, ਤੁਹਾਨੂੰ ਸਟੱਫ ਅੱਛਾ ਲੱਗਿਆ ਸਾਡਾ ਇਹ ਵਾਲਾ ਸੂਟਾਂ ਦਾ, ਤਾਂ ਤੁਸੀਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰ ਸਕਦੇ ਹੋ ਵੀਡੀਓ ਨੂੰ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.